ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਨੂੰ ਆਪਣੀ ਪਹਿਲੀ ਕਿਤਾਬ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹਾਂ, ਜਿੱਥੋਂ ਮੇਰਾ ਲਿਖਣ ਦਾ ਸਫ਼ਰ ਸ਼ੁਰੂ ਹੋਇਆ। ਇਸ ਕਿਤਾਬ ਦਾ ਨਾਂ ਹੈ ਕੋਹਾਂ ਦੂਰ। ਇਹ ਕਿਤਾਬ ਦਾ ਮੁੱਖ ਬੰਦ ਬਲਵਿੰਦਰ ਕੌਰ ਤੇ ਮੁਖੀ ਪੰਜਾਬੀ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਲਿਖਿਆ ਗਿਆ ਸੀਗਾ ਤੇ ਇਸ ਵਿੱਚ ਕੁਝ ਕਹਾਣੀਆਂ ਵਿੱਦਿਆ ਵਿਭਾਗ ਨਾਲ ਸੰਬੰਧ ਰੱਖਦੀਆਂ ਹਨ ਤੇ ਕੁਝ ਕਹਾਣੀਆਂ ਵਿਰਾਸਤੀ ਹਨ ਤੇ ਕੁਝ ਸ਼ਿਕਵਾ ਸ਼ਿਕਾਇਤਾਂ ਵੀ ਇਹਦੇ ਵਿੱਚ ਦਰਜ ਕੀਤੀਆਂ ਗਈਆਂ ਹਨ। ਮੈਂ ਉਹਨਾਂ ਕਹਾਣੀਆਂ ਦੇ ਨਾਂ ਤੁਹਾਨੂੰ ਪੜ੍ਹ ਕੇ ਦੱਸਦਾ ਹਾਂ, ਜਿਵੇਂ ਉੱਲੂ ਬਾਟੇ ਤੇ ਨਾਗਰਿਕ, ਨਾਗਰਿਕ ਕੌਣ ਹੁੰਦਾ ਤੇ ਸਿਆਸਤ, ਮੇਰਾ ਦੇਸ਼ ਮਹਾਨ, ਇਮਾਨਦਾਰੀ, ਸੁੰਦਰਤਾ ਤੇ ਅਖਬਾਰ ਪੜ੍ਹਨਾ, ਅਤੀਤ ਤੇ ਵਰਤਮਾਨ। ਅਜਿਹੀਆਂ ਕਹਾਣੀਆਂ ਇਸ ਵਿੱਚ 81 ਦੇ ਲਗਭਗ ਹਨ। ਇਹ ਸਾਰੀਆਂ ਮਿੰਨੀ ਕਹਾਣੀਆਂ ਹਨ। ਇਹ ਪਾਠਕਾਂ ਨੇ ਵੀ ਪਸੰਦ ਕੀਤੀ ਤੇ ਵਿਦਿਆਰਥੀਆਂ ਨੇ ਵੀ ਪਸੰਦ ਕੀਤੀ ਕਿਤਾਬ। ਇਹ ਮੇਰੇ ਲਿਖਣ ਦੇ ਸਫ਼ਰ ਦਾ ਪਹਿਲਾ ਕਦਮ ਸੀਗਾ, ਜਿਸ ਵਿੱਚ ਇਹਦੇ ਚੋਂ ਬਹੁਤ ਕਹਾਣੀਆਂ ਅਖਬਾਰਾਂ ਵਿੱਚ ਵੀ ਛਪੀਆਂ ਹਨ ਤੇ ਕਿਤਾਬ ਵਿੱਚ ਤਾਂ ਛਪੀਆਂ ਹੀ ਹਨ ਤੇ ਇਹਦੇ ਵਿੱਚੋਂ ਕਈ ਕਹਾਣੀਆਂ ਅਜਿਹੀਆਂ ਹਨ ਜਿਹੜੀਆਂ ਕਿ ਵਿੱਦਿਆ ਵਿਭਾਗ ਵਿੱਚ ਨਾਲ ਸੰਬੰਧ ਰੱਖਦੀਆਂ ਸੀ ਤੇ ਕਈ ਪ੍ਰਿੰਸੀਪਲਾਂ ਨੇ ਉਸ ਕਹਾਣੀਆਂ ਦੀ ਫੋਟੋ ਸਟੈਟ ਕਰਾ ਕੇ ਪ੍ਰਿੰਸੀਪਲਾਂ ਨੂੰ ਵੰਡੀ ਸੀ। ਸੋ ਇਹ ਮੇਰਾ ਪਹਿਲਾ ਕਦਮ ਸੀਗਾ ਜਿਹੜਾ ਪੁੱਟਿਆ ਤੇ ਉਸ ਤੋਂ ਬਾਅਦ ਫਿਰ ਮੇਰੀ ਜਿਹੜੀ ਕਲਮ ਸੀ ਉਹ ਰੁਕੀ ਨਹੀਂ ਤੇ ਹੌਲੀ ਹੌਲੀ ਉਸ ਦਾ ਸਫ਼ਰ ਤੇਜ਼ ਹੁੰਦਾ ਗਿਆ ਤੇ ਮੈਂ ਲਗਭਗ 20 ਕਿਤਾਬਾਂ ਲਿਖ ਦਿੱਤੀਆਂ। ਤੇ ਇਸ ਮਿੰਨੀ ਕਹਾਣੀ ਤੋਂ ਬਾਅਦ ਮੈਂ ਵਾਰਤਕੀ ਸਮਝ ਲਓ ਨਿਬੰਧ ਰੂਪ ਵਿੱਚ ਲਿਖੀਆਂ ਹੈ। ਕੁਛ ਕਿਤਾਬਾਂ ਮੈਂ ਬੱਚਿਆਂ ਦੀਆਂ ਕਵਿਤਾਵਾਂ ਵਿੱਚ ਵੀ ਲਿਖੀਆਂ ਹੈ। ਸੋ ਇਹ ਸਾਰੀਆਂ ਕਿਤਾਬਾਂ ਦੇ ਵਿੱਚ ਵਿਸ਼ਾ ਮੋੜ ਘੋੜ ਕਰਕੇ ਵਿਰਾਸਤ ਨਾਲ ਆਉਂਦਾ ਹੈ। ਸੋ ਮੇਰਾ ਖਿਆਲ ਹੈ ਵੀ ਇਹ ਵਿਰਸੇ ਦਾ ਛੋਪ ਚੈਨਲ ਤੁਸੀਂ ਪਸੰਦ ਕਰੋਗੇ ਤੇ ਫਿਰ ਵੀ ਮੈਂ ਤੁਹਾਡੇ ਨਾਲ ਰੂਬਰੂ ਹੁੰਦਾ ਰਹਾਂਗਾ। ਧੰਨਵਾਦ।